ਬੁੱਤ ਦੀ ਕੋਈ ਬੇਅਦਬੀ ਕਰੂਗਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਜੀ ਉਹਨਾਂ ਇੱਕ ਕਾਨੂੰਨ ਪਾਸ ਕਰਤਾ ਜੀ ਰੋਜ਼ ਦੇ ਕੰਮ ਹੋ ਗਿਆ ਇਹ ਦੂਜਾ ਕਾਨੂੰਨ ਕੀਤਾ ਪਾਸ ਜਿਹੜਾ ਦੁਨੀਆ 'ਚ ਹਜੇ ਤੱਕ ਹੈ ਨਹੀਂ ਕੈਨੇਡਾ ਅਮਰੀਕਾ 'ਚ ਵੀ ਫਾਰਮ ਪਰਨੇ ਪੈਂਦੇ ਆ ਉਹ ਵੀ ਸਾਰਾ ਕੁਝ ਕਵਰ ਨਹੀਂ ਕਰਦੇ ਲੋਕ ਦੰਦਾਂ ਦਾ ਇਲਾਜ ਕਰਾਉਣਾ ਇੱਥੇ ਆਉਂਦੇ ਆ ਕਿਉਂਕਿ ਉੱਥੋਂ ਦੇ ਹੈਲਥ케ਅਰ ਸਿਸਟਮ 'ਚ ਦੰਦ ਨਹੀਂ ਹੈਗੇ ਇੱਥੇ ਆਉਂਦੇ 10 ਲੱਖ ਰੁਪਈਆ ਦਾ ਬੀਮਾ ਸਾਰੇ ਪੰਜਾਬੀਆਂ ਦਾ ਕਰਤਾ ਕੋਈ ਫਾਰਮ ਭਰਨ ਦੀ ਲੋੜ ਨਹੀਂ ਕੋਈ ਕੁਝ ਕਰਨ ਦੀ ਲੋੜ ਨਹੀਂ ਰੱਬ ਨਾ ਕਰੇ ਰੱਬ ਨਾ ਕਰੇ ਕੋਈ ਬਿਮਾਰੀ ਤੁਹਾਡੇ ਘਰੇ ਆਵੇ ਹਸਪਤਲ ਜਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਸਭ ਪੰਜਾਬ ਸਰਕਾਰ ਕਰੂਗੀ ਇਹ ਹਰ ਫੈਮਿਲੀ ਦਾ ਕਰਤਾ ਜੀ ਕੋਈ ਨੀਲਾ ਪੀਲਾ ਹਰਾ ਕਾਰਡ ਦੀ ਲੋੜ ਨਹੀਂ ਸਾਰੇ ਹੀ ਉਹ ਚੱਕਾਵਰ ਹੁੰਦੇ ਨੇ ਇਹ ਪਿਛਲੇ ਦਿਨੀ ਆਪਾਂ ਪਾਸ ਕੀਤਾ ਵਿਧਾਨ ਸਭਾ ਚ ਸ ਵੀਰੋ ਹਰ ਰੋਜ਼ ਕੋਈ ਨਾ ਕੋਈ ਕਾਨੂੰਨ ਨਵਾਂ ਲੋਕਾਂ ਦੇ ਪੱਖ ਦਾ ਪਰ ਅਸੀਂ ਬਣਾ ਰਹੇ ਹਾਂ ਬਿਜਲੀ ਬਾਰੇ ਗੱਲ ਕਰ ਲੈਨੇ ਆ ਘਰਾਂ ਵਾਲੀ ਤਾਂ ਚਲੋ ਪਹਿਲੀ ਫਰੀ ਆਉਂਦੀ ਸੀ ਖੇਤਾਂ ਵਾਲੀ ਆਉਂਦੀ ਹੈ ਨਾ ਦਿਨੇ ਦਿਨੇ ਆਉਂਦੀ ਹੈ ਨਾ ਸੱਪਾਂ ਦੀਆਂ ਸਿਰੀਆਂ ਮਿੱਦਣ ਦੀ ਲੋੜ ਤਾਂ ਨਹੀਂ ਵੀ ਰਾਤ ਨੂੰ 2:00 ਵਜੇ ਆਉਗੀ ਬਾਕੀ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ 8 ਤੋਂ 5 ਹੈ 9 ਤੋਂ 5 ਹੈ ਕਿਸਾਨਾਂ ਦਾ ਟਾਈਮ ਰਾਤ ਦੇ 2:00 ਵਜੇ ਉਹ ਵੀ ਪੱਕਾ ਨਹੀਂ ਪਤਾ ਜੈਂਪਰ ਮੱਚ ਗਿਆ ਜੀ ਤਾਰਾਂ ਜੁੜ ਗਈਆਂ ਜੀ ਆਪਸ ਵਿੱਚ ਪਤਾ ਨਹੀਂ ਆਉ ਉਹ ਪਤਾ ਨਹੀਂ ਨਾ ਫਿਰ ਕੱਸੀਆਂ ਦਾ ਪਾਣੀ ਰਜਵਾਹਿਆਂ ਦਾ ਪਾਣੀ 700 ਕਿਲੋਮੀਟਰ ਤੋਂ ਜ਼ਿਆਦਾ ਥੱਲੋਂ ਦੀ ਪਾਈਪਾਂ ਤੇ ਜਿਹੜੀਆਂ ਪੁਰਾਣੀਆਂ ਕੱਸੀਆਂ ਇੱਧਰ ਉੱਧਰ ਬਾਹ ਬੂਲੀਆਂ ਸੀ ਉਹ ਸਾਰੀਆਂ ਰਿਵਾਈਵ ਕਰਤੀਆਂ ਜਦੋਂ ਸਰਕਾਰ ਸੰਭਾਲੀ ਸੀ 21% ਪਾਣੀ ਵਰਤ ਰਿਆ ਸੀ ਪੰਜਾਬ ਅੱਜ 63% ਤੇ ਪਹੁੰਚ ਗਿਆ ਆਪਾਂ ਆਪਣੀਆਂ ਨਹਿਰਾਂ ਦਾ ਪਾਣੀ ਵਰਤਣ ਚ ਅਸੀਂ ਇਹਨੂੰ ਜਦੋਂ 90 ਤੇ ਲੈ ਗਏ ਨਾ ਉਦੋਂ ਦੇਖਿਓ ਹੁੰਦਾ ਕੀ ਹੈ ਅਸੀਂ ਧਰਤੀ ਵਾਲਾ ਪਾਣੀ ਵੀ ਬਚਾਉਣਾ ਹੈ ਅਸੀਂ ਧਰਤੀ ਵਾਲਾ ਪਾਣੀ ਬਚਾਉਣਾ ਹੈ ਪੰਜ ਆਵ ਸਾਡੇ ਤਾਂ ਸੂਬੇ ਦਾ ਨਾਂ ਹੀ ਪਾਣੀ ਆ ਪਿਆ ਪਾਣੀ ਹੈ ਨਹੀਂ ਨਾ ਥੱਲੇ ਵਾਲਾ ਸਾਡੇ ਕੋਲੇ ਨਾ ਉੱਪਰ ਵਾਲਾ ਸੋ ਇਹਦੇ ਵਾਸਤੇ ਵੀ ਯੋਗਦਾਨ ਚਾਹੀਦਾ ਸਭ ਤੋਂ ਵੱਡੀ ਗੱਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ ਲੰਕ ਲੱਗ ਗਿਆ ਸਾਡੇ ਪੰਜਾਬ ਦੇ ਸਿਰ ਤੇ ਕਿਹ ਜੀ ਇਹ ਤਾਂ ਡਰੱਗੀ ਨੇ ਅਸੀਂ ਪਲਾਨ ਬਣਾਇਆ ਲੱਗ ਜਾਂਦਾ ਟਾਈਮ ਕਈ ਵਾਰੀ ਪਲਾਨ ਬਣਾਉਣ ਨੂੰ ਅਸੀਂ ਸਾਰਾ ਕੁਝ ਪਹਿਲਾਂ ਰੇਕੀ ਕੀਤੀ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ ਕੌਣ ਕੌਣ ਉਹਨਾਂ ਦੇ ਸਾਥੀ ਨੇ ਕੌਣ ਕੌਣ ਕਿੱਥੇ ਕਿਹੜੇ ਪਿੰਪਲ ਥੱਲੇ ਕਿਹੜੇ ਬੋਰਡ ਥੱਲੇ ਬੈਂਦੇ ਨੇ ਕੀ ਕਰਦੇ ਨੇ ਉਸ ਤੋਂ ਬਾਅਦ ਫਿਰ ਮਹਮ ਚੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ ਆ ਨਾ ਬਈਨ ਆਲੀ ਹੈ ਬੈਸੀ ਮਿਲੇ ਉਹ ਵੀ ਕਿਵੇਂ ਠੀਕ ਹੋ ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਹਿੱਸਾ ਪਾਊਗਾ ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ 'ਚ ਪਏ ਹਿੱਸਾ ਪਾਊਗਾ ਉਹਦਾ ਕੋਈ ਉਹਦੇ ਤੇ ਰਹਿਮ ਨਹੀਂ ਕੋਈ ਉਹਦੇ ਤਰਸ ਨਹੀਂ ਕਾਰਵਾਈ ਹੋਊਗੀ ਜੋ ਮਰਜ਼ੀ ਕਰ ਲੋ ਜਿੰਨੇ ਮਰਜ਼ੀ ਵੱਡੇ ਬੰਦੇ ਹੋ ਜਿੰਨੀ ਮਰਜ਼ੀ ਤੁਹਾਡੀ ਪਹਿਲਾਂ ਚੱਲਦੀ ਰਹੀ ਹੈ ਇੱਥੇ ਨਹੀਂ ਚੱਲਦੀ ਇਹ ਕੰਮ ਹੋਏ ਨੇ ਪਿਛਲੇ ਦਿਨ ਆਉਣ ਵਾਲੇ ਦਿਨਾਂ 'ਚ ਵਪਾਰੀਆਂ ਬਾਰੇ ਛੋਟੇ ਦੁਕਾਨਦਾਰਾਂ ਬਾਰੇ ਬਹੁਤ ਵੱਡੇ ਵੱਡੇ ਫੈਸਲੇ ਆ ਰਹੇ ਨੇ ਅਸੀਂ ਚਾਹੁੰਦੇ ਆ ਕਿ ਪੰਜਾਬੀ ਨੌਕਰੀਆਂ ਮੰਗਣ ਵਾਲੇ ਨਾ ਬਣਨ ਨੌਕਰੀਆਂ ਵੰਡਣ ਵਾਲੇ ਬਣਨ